ਧੂਰੀ ਦੇ ਥਾਣਾ ਸ਼ੇਰਪੁਰ ਵਿਖੇ ਇੱਕ ਨਾਬਾਲਗ ਲੜਕੀ ਨਾਲ ਜਬਰ ਜਨਾਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਪੀੜਿਤ ਲੜਕੀ ਗੂੰਗੀ ਬੋਲੀ ਅਤੇ ਦਿਮਾਗੀ ਤੌਰ ਤੇ ਅਪਾਹਜ ਹੈ, ਜਿਸ ਨੂੰ ਦੋਸ਼ੀ ਸਕੂਟਰੀ ਤੇ ਬਿਠਾ ਕੇ ਨਹਿਰੀ ਕੱਸੀ ਇਲਾਕੇ ਨਜ਼ਦੀਕ ਲੈ ਗਿਆ। ਥਾਣਾ ਸ਼ੇਰਪੁਰ ਦੇ ਮੁਖੀ ਇੰਸਪੈਕਟਰ ਕਮਲਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਿਆਨਾਂ ਦੇ ਆਧਾਰ ਤੇ ਦੋਸ਼ੀ ਵਿਰੁੱਧ ਕਾਰਵਾਈ ਸ਼ੁਰੂ ਕਰਕੇ ਥਾਣਾ ਸ਼ੇਰਪੁਰ ਦੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਲੜਕੀ ਨੂੰ ਸ਼ੇਰਪੁਰ ਸਿਵਲ ਹਸਪਤਾਲ ਧੂਰੀ ਵਿਖੇ ਦਾਖਲ ਕਰਵਾਇਆ ਗਿਆ। ਇਸ ਘਟਨਾ ਨੇ ਜਿੱਥੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਉੱਥੇ ਹੀ ਨਸ਼ਾ ਰੋਕੂ ਕਮੇਟੀ ਦੇ ਆਗੂ ਬਲਵਿੰਦਰ ਸਿੰਘ ਬਿੰਦਾ ਖੇੜੀ ਅਤੇ ਸੰਦੀਪ ਸਿੰਘ ਗੋਪੀ ਗਰੇਵਾਲ ਨੇ ਅਜਿਹੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਕੀਤੀ ਹੈ, ਤਾਂ ਜੋ ਅਜਿਹੀਆਂ ਘਟਨਾਵਾਂ ਅੱਗੇ ਤੋਂ ਨਾ ਵਾਪਰ ਸਕਣ।
ਸਾਡੀ ਸਰ ਕੁੜੀ ਹੈ ਜੀ, ਬੇਨਤੀ ਕਰਦੇ ਹਾਂ, ਛੋਟੀ ਜਿਹੀ ਬਾਰਾਂ ਸਾਲ ਦੀ, ਜਿਹਦੇ ਨਾਲ ਬੜਾ ਧੱਕਾ ਹੋਇਆ ਸ਼ੇਰਪੁਰ ਤੋਂ। ਤੇ ਸਰ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਹਾਲੇ ਤੱਕ, ਕੋਈ ਕਿਸੇ ਨੇ ਮਤਲਬ ਸੁਣਾਈ ਨਹੀਂ ਕੀਤੀ ਸਾਡੀ।
ਕੌਣ ਵਿਅਕਤੀ ਦੀ ਜਿਹਨੇ ਧੱਕਾ ਕੀਤਾ ਗਿਆ?
ਇਹ ਜੱਟ ਜ਼ਿਮੀਂਦਾਰੀ ਦੱਸਦੇ ਨੇ, ਨਾਮ ਤਾਂ ਪਤਾ ਨਹੀਂ, ਅਣਪਛਾਤੇ ਹੈ, ਦੋ ਬੰਦੇ ਦੱਸਦੇ ਆ ਗੁੱਡੀ ਹੁਸ਼ਿਆਰ ਸ਼ੇਰਪੁਰ ਜੀ।
ਕਿੱਥੇ ਦੇ ਰਹਿਣ ਵਾਲਾ ਗਾ? ਸ਼ੇਰਪੁਰ। ਹੁਣ ਤੁਸੀਂ ਹਸਪਤਾਲ ਖੜੇ ਹੋਗੇ, ਤੁਹਾਡੇ ਕੋਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਇੱਥੇ?
ਕੋਈ ਕੋਈ ਨਹੀਂ ਆਇਆ ਜੀ।
ਅੱਛਾ, ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਇੱਥੇ ਮਦਦ ਚਾਹੀਏ ਸਰਕਾਰ ਦੀ, ਪਹੁੰਚਣਾ ਚਾਹੀਦਾ ਹੈ। ਇਹੋ ਜਿਹੇ ਜਲਾਦੀਆਂ ਨੂੰ, ਜਿਹੜੇ ਗੁੰਗੇ ਬਹਿਰਿਆਂ ਨਾਲ, ਹੈਂਡੀਕੈਪਟਾਂ ਨਾਲ ਇਹੋ ਜਿਹਾ ਧੱਕਾ ਕਰਦੇ ਨੇ, ਇਹਨਾਂ ਨੂੰ ਫਾਂਸੀ ਦਾ ਹੁਕਮ ਹੋਣਾ ਚਾਹੀਦਾ ਹੈ ਵੀ ਜਿਹੜਾ ਦੂਜਾ ਅਧਿਕਾਰੀ ਨਾ ਕਰ ਸਕੇ ਇਹੋ ਜਿਹਾ ਕੰਮ।
ਅੱਛਾ, ਕੀ ਮਸਲਾ ਹੋਇਆ ਜੋ ਤੁਸੀਂ ਅੱਜ ਹਸਪਤਾਲ 'ਚ ਦਾਖਲ ਹੋਏ?
ਜੀ ਬੋਲੋ।
ਤੇ ਛੋਟੀ ਜਿਹੀ ਗੁੱਡੀ ਹੈ, ਬਾਜ਼ਾਰ 'ਚ ਗਈ ਸੀ ਆਪਣੀ ਦਾਦੀ ਨਾਲ। ਬੇਬੇ ਨੇ ਵੇਖਿਆ, ਕਹਿੰਦੇ ਹੈਗੀ ਨਹੀਂ ਕੁੜੀ ਘਰੇ। ਉੱਥੇ ਬੰਦੇ ਆਏ ਸੀ ਨਾ ਸਾਡੇ ਘਰੇ, ਕਹਿੰਦੇ ਗੁੱਡੀ ਆਪਣੀ ਹੈਗੀ ਨਹੀਂ ਘਰੇ। ਭਾਈ ਜੀ ਉੱਥੋਂ ਜ਼ਿਮੀਂਦਾਰ ਸੀ ਜਿਹੜੇ ਸਾਨੂੰ ਜਾਣਦੇ ਸੀ, ਉਹ ਲੈ ਕੇ ਆਏ ਸੀ, ਕਹਿੰਦੇ ਜੀ ਤੁਹਾਡੀ ਗੁੱਡੀ ਨਾਲ ਏਦਾਂ ਏਦਾਂ ਬਲਾਤਕਾਰ ਹੋ ਗਿਆ। ਕਿ ਅਸੀਂ ਉੱਥੇ ਉੱਥੇ ਵੀ ਗਏ, ਉਹ ਬੰਦਾ ਫੜ ਲਿੱਤਾ ਸੀ। ਦੋ ਬੰਦੇ ਦੱਸਦੀ ਹੈ ਵਿਚਾਰੀ, ਨਾ ਬੋਲਦੀ ਹੈ ਨਾ ਸੁਣਦਾ ਇਹਨੂੰ ਵਿਚਾਰੀ ਨੂੰ, ਰਾਤ ਨੂੰ ਦਿਸਦਾ ਵੀ ਨਹੀਂ ਹੈਗਾ ਜੀ। ਇਹਦੇ ਨਾਲ ਵਿਚਾਰੀ ਨਾਲ ਹੱਥ ਬੰਨ੍ਹ ਦਿੱਤੇ ਤੇ ਜਾ ਕੇ ਬਾਹਰ ਇਹ ਬਾਹਰ ਦੀ ਜਦੋਂ ਚੀਕਾਂ ਮਾਰਦੀ, ਉਦੋਂ ਬੱਕਰੀਆਂ ਵਾਲੇ ਸੀ ਭਾਈ, ਉਹਨਾਂ ਨੇ ਵਿਚਾਰਿਆਂ ਨੇ ਦੱਸਿਆ ਸੀ ਜੀ, ਕਦੇ ਇਹ ਗੱਲ ਹੋ ਗਈ। ਸਾਡੇ ਸਰਪੰਚ ਤੇ ਮੈਂਬਰਾਂ ਨੂੰ ਕਰਤਾ ਨਾਲ ਨਾਲ ਉਹਨਾਂ ਨੂੰ ਥਾਣੇ 'ਚ ਫੜਾ, ਜਦੋਂ ਥਾਣੇ 'ਚ ਫੜਾਤਾ ਜੀ, ਫਿਰ ਅਸੀਂ ਇਹਨੂੰ ਇੱਥੇ ਧੂਰੀ ਲਿਆ ਕੇ ਦਾਖਲ ਕਰਤਾ ਸੀ।
ਕੌਣ ਲੈ ਕੇ ਆਇਆ ਸੀ ਇਹਨੂੰ?
ਉੱਥੋਂ ਇਹਦੀ ਦਾਦੀ ਸੀ,
ਹਸਪਤਾਲ।
ਅੱਛਾ।
ਭਾਈ ਸੀ ਨਾਲ, ਉਹ ਛੱਡ ਕੇ ਗਿਆ ਸੀ।
ਅੱਛਾ, ਕਿੰਨੇ ਵਿਅਕਤੀ ਦੱਸੇ ਜਾਂਦੇ ਜਿਨ੍ਹਾਂ ਨੇ ਜਬਰ ਜਨਾਹ?
ਦੋ ਦੱਸਦੀ।
ਅੱਛਾ, ਪੁਲਿਸ ਨੇ ਕਿੰਨੇ ਵਿਅਕਤੀ ਨੂੰ ਫੜ ਲਿਆ?
ਇੱਕ ਬੰਦੇ ਨੂੰ ਫੜ ਲਿਆ।
ਠੀਕ, ਹੁਣ ਤੁਸੀਂ ਕੀ ਚਾਹੁੰਦੇ ਹੋਗੇ?
ਅਸੀਂ ਆਪਣਾ ਇਨਸਾਫ ਚਾਹੀਦਾ ਜੀ, ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਤਾਂ ਹੋਰ ਕੁਛ ਨਹੀਂ, ਭਾਵੇਂ ਫਾਂਸੀ ਹੋ ਜਾਵੇ ਮੇਰੇ ਬੰਦੇ, ਜਿਹੜਾ ਅੱਗੇ ਪਿੱਛੇ ਕਿਸੇ ਦੀ ਧੀ ਭੈਣ ਨਾਲ ਕਰੇ ਨਾ। ਅੱਗੇ ਉਹਦੇ ਵੀ ਧੀਆਂ ਸੀ, ਭਲਾ ਆਪਣੀਆਂ ਧੀਆਂ ਨੂੰ ਤੱਕ ਲੱਤਾ, ਉਹਨੂੰ ਏਦਾਂ ਪਾਪ ਨਹੀਂ ਮਿਲਿਆ ਹੈਗਾ। ਮੈਂ ਤਾਂ ਕੱਲ ਮੈਨੂੰ ਮਿਲਿਆ ਨਹੀਂ, ਨਹੀਂ ਤਾਂ ਮੈਂ ਤਾਂ ਆਪ ਉਹਦੇ ਫਾਂਸੀ ਦੇ ਕੇ ਗਾਟੇ ਘੋਟੇ ਕੇ ਮਾਰਦੇ। ਅੱਗੇ ਪੁਲਿਸ ਵਾਲੇ ਹੱਥ ਵੀ ਨਹੀਂ ਲਾਉਣ ਦਿੱਤਾ। ਪੁਲਿਸ ਵਾਲੇ ਕਹਿੰਦੇ ਨਾ ਭਾਈ ਮਾਰੋ ਨਾ, ਪਰ ਸਾਡੇ ਗੁੱਡੀਆਂ ਨੇ ਕਹਿੰਦਾ ਕਦੇ ਤੁਹਾਡੇ ਗੁੱਡੀ ਨਾਲ ਬਣੇ ਤੁਹਾਨੂੰ ਦੁੱਖ ਨਾ ਹੋਵੇਗਾ। ਉਹ ਲੈ ਕੇ ਨਾ ਕੱਲ ਭੱਜ ਗਿਆ, ਗੱਡੀ ਲੈ ਕੇ ਭੱਜ ਗਿਆ, ਖੜੇ ਨਹੀਂ ਉੱਥੇ। ਸਾਡੀ ਗੁੱਡੀ ਉੱਪਰ ਉਹਨਾਂ ਨੇ ਕੱਲ ਗੱਡੀ ਚੜਾ ਦੇਣੀ ਸੀ, ਬਾਹਲਾ ਉਹਨਾਂ ਨੇ ਉਹ ਕੀਤਾ ਸਾਨੂੰ।
ਜੀ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਵੀ ਤੇ ਬੰਦੇ ਨੂੰ ਜਾਂ ਫਾਂਸੀ ਕਰੋ ਜਾਂ ਮੱਥੇ 'ਤੇ ਗੋਲੀ ਮੈਂ ਮਾਰਾਂਗੀ। ਇੱਕ ਵਾਰੀ ਮੇਰੇ ਕੰਨੀ ਕਰ ਦਿਓ ਬਸ।
ਜੀ ਬੇਟੀ ਹੈ, ਬਾਰਾਂ ਕੁ ਸਾਲ ਦੀ ਹੈਗੀ, ਉਹਦਾ ਕੀ ਰੇਪ ਹੋਇਆ, ਬਲਾਤਕਾਰ, ਤੇ ਨਾ ਸ਼ੇਰਪੁਰ ਆਪਣਾ ਥਾਣੇ ਵਾਲਾ ਪਿੰਡ ਸ਼ੇਰਪੁਰ ਹੈ ਜੀ ਉੱਥੇ, ਕਿਉਂਕਿ ਮੇਰੀ ਗੁੜੀਆ ਸੀਗੀ, ਬੁੜੀ ਨਾਲ ਗਈ ਹੋਈ ਸੀ ਦਵਾਈ ਲੈਣੇ ਬਾਜ਼ਾਰ 'ਚ ਡਾਕਟਰ ਤੇ। ਬੇਬੇ ਹੈ ਮੇਰੀ, ਦਾਦੀ ਹੈਗੀ, ਉਹਦੇ ਨਾਲ ਗਈ ਹੋਈ ਸੀਗੀ ਬਾਜ਼ਾਰ 'ਚੋਂ, ਕਿਉਂਕਿ ਉਹਨੂੰ ਸਮਝ ਤਾਂ ਹੈ ਨਹੀਂ ਗੀ ਨਹੀਂ ਗੀ ਤੇ ਉਹ ਕਿਉਂਕਿ ਉਹ ਲੱਗ ਹੋ ਗਈ, ਬੁੜੀ ਦੇ ਧਿਆਨ 'ਚ ਨਾ ਰਹੀ, ਉਹ ਮੁੜ ਕੇ ਕਿਸੇ ਉਹਲੇ ਹੋ ਗਈ। ਮੁੜ ਕੇ ਉਹ ਮੁੰਡੇ ਸਾਗਾ ਉਹਦਾ ਟਾਈਮ ਲੱਗਿਆ, ਬੁੜੀ ਦਾ ਗਾਂਹ ਲੱਭਦੀ ਰਹਿ ਗਈ, ਬੁੜੀ ਨੇ ਕਿਹਾ ਘਰੇ ਵਗ ਗਈ ਉਹ। ਉਹ ਮੁੜ ਕੇ ਜਦੋਂ ਉਹਨੇ ਫਿਰ ਮੁੜ ਕੇ ਕਦੇ ਉਹਨੇ ਕੱਲੀ ਦਾ ਫਾਇਦਾ ਚੱਕ ਕੇ, ਕਦੇ ਉਹਨੇ ਕੱਲੇ ਕੱਲੀ ਨੂੰ ਚੱਕ ਕੇ ਲੈ ਗਿਆ। ਖਾਣ ਪੀਣ ਦੇ ਥੋੜ੍ਹੀ ਜਿਹੀ ਬੁੱਧੀ ਘੱਟ ਹੈ, ਲਾਲਚ ਹੈ, ਖਾਣ ਪੀਣ ਦੇ ਉਹਨੂੰ ਲਾਲਚ ਲੈ ਗਿਆ। ਬਾਕੀ ਉਹਨੂੰ ਸਕੂਟਰੀ 'ਤੇ ਬਿਠਾ ਕੇ ਐਕਟਿਵਾ 'ਤੇ ਬੜੀ ਰੋਡ 'ਤੇ ਲੈ ਗਿਆ ਜੀ ਉਹਨਾਂ ਨੂੰ ਲਿਜਾ ਕੇ। ਅਤੇ ਉੱਥੇ ਫਿਰ ਮਤਲਬ ਮੈਂ ਜਾ ਕੇ ਥੋੜ੍ਹਾ ਜਿਹਾ ਮੈਨੂੰ ਵੀ ਧਿਆਨ ਹੋਇਆ, ਕਦੇ ਕੁੜੀ ਤੇਰੀ ਥੋੜ੍ਹੀ ਜਿਹੀ ਕੋਈ ਬੰਦਾ ਲਈ ਜਾਂਦਾ ਹੈਗਾ, ਅਤੇ ਮੈਂ ਉਹਨਾਂ ਦਾ ਪਿੱਛਾ ਕੀਤਾ, ਜਾ ਕੇ ਉੱਥੇ ਦੇਖਿਆ, ਉੱਥੇ ਜਾ ਕੇ ਬਹੁਤ ਬੁਰੀ ਕੁੜੀ ਦੀ ਹਾਲਤ ਹੋਈ ਸੀਗੀ। ਬਾਕੀ ਜਿਹੜੇ ਬੰਦਿਆਂ ਨੇ ਵੀ ਫੜਿਆ ਹੈਗਾ ਸੀ ਵੀ ਉੱਥੇ ਤੁਹਾਡੇ ਵੀ ਨੇ ਬੱਕਰੀਆਂ ਵਾਲੇ ਅਤੇ ਕਮੇਟੀ ਵਾਲਿਆਂ ਨੇ, ਮੁੰਡਿਆਂ ਨੇ, ਉਹਨਾਂ ਨੇ ਗ੍ਰਿਫਤਾਰ ਕਰਾਇਆ ਹੈਗਾ, ਪਿੰਡ ਵਾਲਿਆਂ ਮੁੰਡਿਆਂ ਨੇ ਕਿ ਰਲ ਕੇ, ਅਤੇ ਉਹਨਾਂ ਨੇ ਬਹੁਤ ਬੇਨਜਾਇਜ਼ੀ ਕੀਤੀ ਜੀ ਕੁੜੀ ਨਾਲ, ਕਿਉਂਕਿ ਹਰੇਕ ਧੀਆਂ ਬੇਟੀਆਂ ਹਰੇਕ ਦੀਆਂ ਹੈਗੀਆਂ, ਕਿਉਂਕਿ ਇਹੋ ਜਿਹੇ ਬੱਚੇ ਨੂੰ, ਸੂਝ ਬੂਝ ਬੱਚੇ ਨੂੰ ਸਮਝ ਹੈ ਨਹੀਂ ਕਿਸੇ ਨਾਲ, ਕੱਲ੍ਹ ਨੂੰ ਕਿਸੇ ਹੋਰ ਵੀ ਆਪਣੇ ਕਰੂਗਾ ਕੋਈ ਜੀ। ਇਹ ਤਾਂ ਚੱਲ ਨਹੀਂ ਚੱਲੇ ਤਾਂ ਜੇਲ੍ਹ 'ਚ ਪਾ ਦਿਓ, ਉੱਪਰ ਵੀ ਕਾਰਵਾਈ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਇਸ ਕੰਮ 'ਤੇ।
ਕਿੰਨੇ ਵਿਅਕਤੀ ਸੀ? ਇੱਕ ਵਿਅਕਤੀ ਕਿ ਦੋ ਸੀ?
ਇਹ ਜੀ ਸਿਰਫ ਤਾਂ ਇਸ਼ਾਰੇ ਨਾਲ ਤਾਂ ਦੋ ਕਹਿੰਦੀ ਹੈ, ਬਾਕੀ ਜਿਨ੍ਹਾਂ ਨੇ ਆਪਾਂ ਨੇ ਫੜਿਆ ਹੈਗਾ ਉੱਥੇ ਇੱਕ ਹੀ ਸੱਚ ਦੱਸਦੇ ਆ, ਉਹ ਕਦੀ ਦੋ ਕਹੀ ਜਾਂਦੀ ਹੈਗੀ, ਕਦੀ ਸਾਨੂੰ ਇਸ਼ਾਰੇ ਨਾਲ ਤਾਂ ਕਹਿ ਦਿੰਦੀ ਹੈ। ਜਦੋਂ ਮੈਂ ਉਹਨੂੰ ਫੋਟੋ ਦਿਖਾਉਂਦਾ ਗਾ, ਉਹ ਕੁੜੀ ਰੋਂਦੀ ਹੈਗੀ, ਹਾਂ ਕਹਿੰਦੇ ਮੈਨੂੰ ਉਹਨੇ ਫੜਿਆ ਹੈਗਾ।